ਫਗਵਾੜਾ ਦੇ ਚੰਡੀਗੜ੍ਹ ਬਾਈਪਾਸ ਤੇ ਵਾਪਰੇ ਇੱਕ ਸੜਕੀ ਹਾਦਸੇ ਵਿੱਚ ਇੱਕ ਵਿਅਕਤੀ ਦੇ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਸਤਨਾਮ ਸਿੰਘ ਬੀਤੀ ਰਾਤ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਚੰਡੀਗੜ੍ਹ ਬਾਈਪਾਸ ਤੋਂ ਆਪਣੇ ਘਰ ਪਰਤ ਰਿਹਾ ਸੀ ਕਿ ਅਚਾਨਕ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਾਰਨ ਮੋਟਰਸਾਈਕਲ ਹਾਦਸਾਗ੍ਰਸਤ ਹੋ ਗਿਆ। ਹਾਦਸੇ ਵਿੱਚ ਸਤਨਾਮ ਸਿੰਘ ਦੇ ਸਿਰ ਵਿੱਚ ਗਹਿਰੀ ਸੱਟ ਵੱਜਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਸਤਨਾਮ ਸਿੰਘ ਮੇਟਾ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਮੌਕੇ ਤੇ ਕੁਝ ਵਿਅਕਤੀਆਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਲਾਸ਼ ਨੂੰ ਮੋਰਚਰੀ ਵਿੱਚ ਜਮ੍ਹਾਂ ਕਰਵਾ ਕੇ ਪੁਲਿਸ ਨੂੰ ਸੂਚਿਤ ਕਰ ਦਿੱਤਾ।
ਮਾਮਲਾ ਕੀ ਆ ਇੱਕ ਜਿਹੜਾ ਐਕਸੀਡੈਂਟ ਆਇਆ ਵਾ?
ਮਾਮਲਾ ਜੀ, ਕੱਲ ਕੱਲ ਰਾਤ ਨੂੰ ਸਤਨਾਮ ਸਿੰਘ ਜੀ ਆ ਰਹੇ ਸੀ ਮੋਟਰਸਾਈਕਲ ਤੋਂ ਚੰਡੀਗੜ੍ਹ ਬਾਈਪਾਸ ਤੇ। ਉੱਥੇ ਇਹਨਾਂ ਦਾ ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਨਾ ਡਗਮਗਾ ਕੇ ਡਿੱਗ ਪਏ ਤੇ ਇਹਨਾਂ ਦੇ ਸਿਰ 'ਚ ਗਹਿਰੀ ਸੱਟ ਲੱਗੀ, ਜਿਹਦੇ ਨਾਲ ਕਰਕੇ ਇਹਨਾਂ ਦੀ ਨਾ ਉਸੇ ਵੇਲੇ ਮ੍ਰਿਤੂ ਹੋ ਗਈ। ਅਸੀਂ ਲੈ ਕੇ ਇੱਥੇ ਸਿਵਲ ਹਸਪਤਾਲ ਬੋਡੀ ਆਏ ਆ ਤੇ ਉਹਨਾਂ ਨੇ ਇਹਨਾਂ ਨੂੰ ਮ੍ਰਿਤ ਘੋਸ਼ਿਤ ਕਰਤਾ ਸੀ।
ਇਹ ਸਰ ਸਰ ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਮੇਟਾ ਪਿੰਡ ਦੇ ਜੀ।
ਮੇੜਾ ਪਿੰਡ ਦੇ।
ਹਾਂਜੀ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਇਹ ਆਪਾਂ ਨੂੰ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ।
ਅਤੇ ਕਿੱਥੋਂ ਕਿੱਧਰੋਂ ਆ ਰਹੇ ਸੀਗੇ?
ਇਹ ਇੱਧਰੋਂ ਚੰਡੀਗੜ੍ਹ ਬਾਈਪਾਸ ਤੋਂ।
ਅਤੇ ਇਕੱਲੇ ਹੀ ਸੀਗੇ ਜੀ?
ਹਾਂਜੀ, ਇਕੱਲੇ ਸੀ, ਮੋਟਰਸਾਈਕਲ ਦੇ ਉੱਤੇ ਇਕੱਲੇ ਸੀ।